ਯਾਰ ਤੂੰ।
ਪੁੰਨਦਾਨ ਕਰਦੇ ਆ, ਲੈ ਟੋਪੀ ਲੈ ਲਓ ਮੇਰੀ, ਆ ਲੈ ਫੜੋ, ਆ ਲੈ ਲਓ ਟੋਪੀ। ਹੋਰ ਫੇਰ ਕੀ, ਹੋਰ ਕੀ, ਹੋਰ ਕੀ, ਆ ਜਾਕਟ ਲੈ ਲਓ ਹੋਰ।
ਉਹ ਬਾਹਲੇ ਨਖਰੇ ਆਉਂਦੇ ਤੈਨੂੰ ਤਾਂ, ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ vlog ਵਿੱਚ। ਤੇ ਆਪਾਂ ਚੱਲੇ ਆਂ ਦਵਾਈ ਲੈਣ ਤੇ ਨਾਲੇ ਥੋੜ੍ਹਾ ਜਿਹਾ ਲੈ ਕੇ ਆਉਣਾ ਸੀਗਾ ਸਮਾਨ, ਕਿਉਂਕਿ ਅੱਜ ਆਉਣਾ ਸੀ ਆਪਣੇ ਰਿਸ਼ਤੇਦਾਰਾਂ ਨੇ। ਅਸੀਂ ਘਰੋਂ ਹੋ ਜਾਂਦੇ ਹਾਂ ਲੇਟ ਤੇ ਜਿਹੜੀਆਂ ਅੱਜ ਸੰਡੇ ਕਰਕੇ ਡਾਕਟਰ ਸਾਰੇ ਸੀਗੇ ਇੱਕ ਵਜੇ ਤੀਕਰ ਤੇ ਸਾਰੇ ਜਿਹੜੇ ਓ ਪੀ ਡੀਆਂ ਉਹ ਹੋ ਜਾਂਦੀਆਂ ਬੰਦ। ਤੇ ਇੱਕ ਜਿਹੜਾ ਡਾਕਟਰ ਦੀ ਓ ਪੀ ਡੀ ਜਿਹੜੀ ਖੁੱਲ੍ਹੀ ਸੀ ਤੇ ਸਾਨੂੰ ਪਤਾ ਲੱਗਦਾ ਵੀ ਉਹ ਹਜੇ ਡਾਕਟਰ ਦੀ ਓ ਪੀ ਡੀ ਹਜੇ ਖੁੱਲ੍ਹੀ, ਅਸੀਂ ਚਲੇ ਜਾਂਦੇ ਉੱਧਰ। ਤੇ ਲਓ ਵੀ ਆਪਾਂ ਪਹੁੰਚ ਜਾਂਦੇ ਹਾਂ ਡਾਕਟਰ ਭੂਈ ਕੋਲੇ ਤੇ ਇੱਥੋਂ ਲਵਾਂਗੇ ਆਪਾਂ ਮੈਡੀਸਨ, ਕਿਉਂਕਿ ਇਹ ਬੁਖਾਰ ਬਹੁਤ ਜ਼ਿਆਦਾ ਹੋਇਆ ਪਿਆ ਸੀ। ਤੇ ਫਿਰ ਆਪਾਂ ਜਿਹੜਾ ਲੈਣਾ ਸੀ ਸਮਾਨ, ਪਹੁੰਚ ਜਾਂਦੇ ਹਾਂ ਬੇਕਰੀ 'ਤੇ। ਤੇ ਇੱਥੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਵੀ ਸਾਨੂੰ ਆਹ ਚੀਜ਼ਾਂ ਦੇ ਦਿਓ ਤੇ ਉਹ ਆਪਾਂ ਨੂੰ ਦੇ ਦਿੰਦੇ ਆ ਤੇ ਬਿੱਲ ਆਪਾਂ ਦੇ ਕੇ ਤੇ ਆਪਾਂ ਉੱਥੋਂ ਚੱਲ ਪੈਂਦੇ ਹਾਂ। ਲਓ ਬਈ ਲੈ ਕੇ ਸਮਾਨ ਤੇ ਆਪਾਂ ਚੱਲ ਪੈਂਦੇ ਹਾਂ ਗੱਡੀ ਵੱਲ ਨੂੰ ਤੇ ਫੇਰ ਆਪਾਂ ਜਾਂਦੇ ਹਾਂ ਘਰ ਨੂੰ। ਪੈਂਦੇ ਹਾਂ ਘਰ ਨੂੰ। ਤੇ ਜਿਹੜਾ ਰਾਹ ਇਹ ਬਿਲਕੁਲ ਖਰਾਬ ਹੋਇਆ ਪਿਆ, ਕਿਉਂਕਿ ਬਈ ਇੱਥੇ ਜਿਹੜੀਆਂ ਨਹਿਰਾਂ ਬਣਦੀਆਂ ਕਰਕੇ ਟਰੱਕਾਂ ਵਾਲਿਆਂ ਨੇ ਮਿੱਟੀ ਓ ਮਿੱਟੀ ਕੀਤੀ ਪਈ ਹੈ ਰਾਹ 'ਤੇ, ਤੁਸੀਂ ਦੇਖ ਸਕਦੇ ਹੋ ਸਾਹਮਣੇ।
ਹਾਂਜੀ,
ਬਸ ਇਹੀ ਆ ਹੁਣ ਕਰਿਆ।
ਸ਼ੂਗਰ ਫ੍ਰੀ ਜਲੇਬੀਆਂ ਕੱਢਦੀ ਚੰਗਾ।
ਖੋਆ ਦਾਣੇਦਾਰ, ਖੋਆ ਪਲੇਨ, ਕਰੀਮ ਔਰ
ਬਸ ਵਾਹ। ਤੇ ਉਹ ਲਿਖਿਆ ਨਹੀਂ ਤੂੰ, ਕੱਪੜਾ ਨਹੀਂ ਲਿਖਿਆ।
ਕੱਪੜਾ ਉਹ ਲਿਖਾ ਦੇਣ ਭਾਅ ਦਾ।
ਮਲਮਲ ਦਾ।
ਮਲਮਲ ਦਾ ਦੋ ਮੀਟਰ ਤੇ ਦੋ ਮੀਟਰ, ਤਿੰਨ ਮੀਟਰ ਉਹ ਦੂਜਾ ਮੈਂ ਲੱਠਾ ਆਟਾ ਉਟਾ ਢੱਕ ਲੈਣੀ।
ਦੋ ਮਲ,
ਮਲਮਲ ਦੋ ਮੀਟਰ, ਦੋ ਮੀਟਰ ਦੇਖੋ, ਤਿੰਨ ਮੀਟਰ ਉਹ ਮੈਂ
ਪੀਰਾ
ਦੋ ਮੀਟਰ
ਲੱਠਾ, ਮੈਂ ਲੱਠਾ
ਲੱਠਾ। ਮੇਰਾ ਲੱਠਾ।
ਆਟਾ ਉਟਾ ਢੱਕ ਲੈਣੀਆਂ ਬੁੜੀਆਂ।
ਬਸ। ਹੋਰ
ਬਸ ਸਿਲੰਡਰ ਲਿਖ ਲਾ, ਸਿਲੰਡਰ, ਸਿਲੰਡਰ
ਹੂੰ ਕੀ
ਸਿਲੰਡਰ ਆ।
ਸਿਲੰਡਰ ਕਿੰਨੇ ਲਿਖਾ ਦੇ?
ਦੋ ਲਿਖ ਲਾ।
ਆਪਾਂ ਡੀਜ਼ਲ ਭੱਠੀ ਵੀ ਲੋੜ ਪਊਗੀ ਨਹੀਂ?
ਡੀਜ਼ਲ ਵਾਲੀ ਦੀ ਕੀ ਲੋੜ ਹੈ ਯਾਰ ਪਾਣੀ?
ਨਹੀਂ, ਪੁੱਛਿਆ ਹੀ ਆ ਮੈਂ ਤਾਂ ਫਿਰ।
ਨਹੀਂ ਜਲੇਬੀਆਂ,
ਨਹੀਂ ਨਹੀਂ, ਐਵੇਂ ਨਹੀਂ, ਮੇਰੀ ਗੱਲ ਸੁਣ।
ਜਲੇਬੀਆਂ ਵਾਸਤੇ ਨਹੀਂ ਪੈਣੀ।
ਫਿਰ ਨਹੀਂ,
ਗੈਸ ਭੱਠੀਆਂ ਕਿੰਨੀਆਂ ਚਾਹੀਦੀਆਂ?
ਦੋ
ਦੋ
ਦੋ ਗੈਸ ਭੱਠੀਆਂ, ਦੋ ਸਿਲੰਡਰ।
ਆਪਣਾ ਉਹ ਸਿਲੰਡਰ ਦੋ ਮਿਲ ਜਾਣਗੇ ਫਿਰ।
ਸਿਲੰਡਰ,
ਸਿਲੰਡਰ ਤਾਂ ਲੈ ਤੇ
ਕਈ ਵਾਰ ਅਸੀਂ ਚੱਕ ਲਿਆਈਏ ਐਵੇਂ, ਫਿਰ ਆਪਾਂ ਨੂੰ ਲੋੜ ਹੀ ਨਹੀਂ ਨਾ।
ਨਹੀਂ ਨਹੀਂ, ਲੋੜ ਹੀ ਨਹੀਂ, ਐਵੇਂ ਕੀ ਫਾਇਦਾ ਯਾਰ।
ਹੂੰ।
ਕਰਨੀਆਂ ਜਲੇਬੀਆਂ ਤੇ ਸਬਜ਼ੀਆਂ ਦੋ।
ਬਾਲਣਾ ਤਾਂ ਹੋਣਾ ਹੀ ਆ।
ਆਹ ਬਾਲਣ ਦਾ ਕਰੇ ਹੋਊਗਾ।
ਬਾਲਣ ਦਾ ਪਿਆ ਹੀ ਆ।
ਹਾਂਜੀ,
ਬਸ
ਸਿਲੰਡਰ ਦੋ ਗਏ ਤੇ
ਹੁਣ ਨਿਬੇੜਦੀ ਹੈ ਨਾ ਕੰਪਨੀ।
ਹੁਣ ਇਹਦਾ ਹੱਥ ਲਿਬੜਦੇ ਮੇਰੇ ਉਹ ਚ ਡੀਜ਼ਲ।
ਇਹਦੇ ਕਿਹਦਾ ਕੰਮ ਨਿਬੜ ਗਿਆ ਭੈਣ ਦਾ।
ਨਹੀਂ ਨਹੀਂ, ਦੂਜਾ ਹੁਣ ਉਹ ਕੰਮ ਨਿਬੇੜਦੀ ਹੈ ਨਾ ਫਿਰ ਦੋ ਦਿਨਾਂ ਚ ਤਿੰਨਾਂ ਦਿਨਾਂ ਦਾ ਕੰਮ।
ਮੈਂ ਕੰਮ ਹਾਂ ਹੋਣਾ ਲੈ ਕੇ ਗਿਆ ਕੰਮ ਤੇਰਾ ਥੋੜਾ ਹੀ ਆ ਸੀ।
ਉਹ ਫਿਰ ਖਰਚਾ ਪੈਂਦਾ ਨਾ ਇਹਨੂੰ ਉਹ ਚ। ਡੀਜ਼ਲ ਭੱਠੀ ਤਾਂ ਲਾਉਂਦੇ ਵੀ ਸਾਡਾ ਕੰਮ ਛੇਤੀ ਨਿਬੜ ਜਾਂਦਾ, ਠੇਕਾ ਮਾਰਿਆ ਹੁੰਦਾ ਉਦੋਂ।
ਹਾਂਜੀ,
ਸੇਕਾ ਜ਼ਿਆਦਾ ਹੁੰਦਾ ਉਹਦਾ।
ਹਾਂਜੀ,
ਹਾਂ
ਹੁਣ ਤੂੰ ਦੱਸ ਤੇਰੀ ਸੇਵਾ।
ਸੇਵਾ ਯਾਰ ਆ ਪੰਜ ਹਜ਼ਾਰ ਦੇ ਦੇ।
ਚਾਲਾ ਚਾਲਾ ਪੰਜ ਹਜ਼ਾਰ ਦੇ ਦਿਓ ਜੋ ਉਹ ਮੈਨੂੰ ਹੀ ਨਾ ਸਾਨੂੰ ਹੀ ਲੈ ਜੀ ਦੋ ਨੂੰ ਮੈਂ।
ਪੰਜ ਹਜ਼ਾਰ।
ਫਿਰ ਤਾਂ ਬਾਹਲਾ ਵਧੀਆ।
ਹਾਂ, ਹੋਰ ਕੀ ਆ, ਸਾਨੂੰ ਸਿਖਾ ਹੀ ਦੇ।
ਹੋਰ ਸਾਨੂੰ ਜੇ ਦੋ ਬੰਦੇ ਮਿਲ ਜਾਣ ਤੇ ਹੋਰ ਸਾਨੂੰ ਕੀ ਚਾਹੀਦਾ?
ਤੇ ਉਹ ਸਾਨੂੰ ਕੀ ਆ, ਸਾਨੂੰ ਸਿਖਾ ਦੇ, ਤੂੰ ਬਹਿ ਹੀ ਜਾਈਂ, ਸਾਨੂੰ ਦੱਸੀ ਚੱਲੀ।
ਜਲੇਬੀਆਂ ਕੱਢ ਕੇ ਦੋ ਬੰਦੇ ਮਿਲ ਜਾਣ ਤੇ ਹੋਰ ਸਾਨੂੰ ਕੀ ਚਾਹੀਦਾ?
ਸਾਨੂੰ ਤੂੰ ਤੂੰ ਇਕੱਲਾ ਹੀ ਆ ਜੀ, ਸਾਨੂੰ ਸਿਖਾ ਦੇ। ਹਾਂ,
ਨਹੀਂ, ਫਿਰ ਬਾਹਲੇ ਤਾਂ ਨਹੀਂ ਮੰਗੇ।
ਨਾ ਬਾਹਲੇ ਮੰਗੇ ਆ ਤੂੰ।
ਕੋਈ ਬਾਹਲੇ ਨਹੀਂ।
ਨਹੀਂ ਨਹੀਂ ਨਹੀਂ, ਆ ਐਵੇਂ ਨਾ ਤੂੰ ਤਾਂ ਗੁਰੂਆ ਉਹ ਭੈਣਾ ਪੰਜਾਹ ਗਾਲ ਥਾਣੀ ਦੀ ਪਜਾਮਾ ਲਾਉਣਾ।
ਤੂੰ ਤਾਂ ਭੈਣਾ।
ਕੋਈ ਗੱਲ ਸੁਣ ਨਹੀਂ ਪਜਾਮਾ ਲੈ ਯਾਰ, ਚਾਹ ਪਿਆ ਯਾਰ ਘੁੱਟ ਭੈਣ ਚੋ ਲੈ ਇਹਦਾ ਨਾ
ਦੋ ਜਣੇ ਦਾ ਤੇਰਾ ਕੰਮ ਆ, ਤਿੰਨ ਹਜ਼ਾਰ ਰੁਪਈਆ ਬਣਦਾ, ਤਿੰਨ ਹਜ਼ਾਰ ਦੇਣਾ।
ਤੂੰ ਪੈ ਇੱਥੇ ਮੰਜੇ ਤੇ ਸੌਂ ਤੂੰ ਘੰਟਾ, ਫੇਰ ਤੂੰ ਦੋ ਹਜ਼ਾਰ ਘੱਟ ਜੀ ਸਿੱਧਾ, ਫੇਰ ਦੋ ਹਜ਼ਾਰ ਘੱਟ।
ਬਸ, ਇਹਦਾ ਨਾ ਬਸ ਜਮਾਂ ਮੁੰਡਾ ਥੱਲੇ ਸੁੱਟ ਦਿੰਦਾ ਵੀ ਭੈਣ ਚੋ ਗਾਂ
ਤਿੰਨ ਹਜ਼ਾਰ ਤੇ ਤੈਨੂੰ ਹਾਂ ਸਾਨੂੰ ਸੂਈਆਂ ਦਾ ਉਹ ਵੀ ਪਤਾ, ਤਿੰਨ ਹਜ਼ਾਰ ਦੇਣਾ ਤੈਨੂੰ।
ਲੱਗੇ ਹੀ ਨਾ ਭੈਣ ਚੋ ਸੁਵੀਦਾਂ ਜਮਾਂ ਮਾਰਦਾ ਥੱਲੇ ਕੁੜੀ ਆ ਵੀ ਹੱਥ
ਆ ਤੂੰ ਹੁਣ ਸੂਈ ਮਾਰਦਾ ਹੀ ਬਾਹਲੀ ਤਾਂ।
ਤੂੰ ਭੈਣ ਤਿੰਨ ਬੰਦੇ ਹਜ਼ਾਰ ਰੁਪਇਆ ਲੱਗ ਤੈਨੂੰ ਥੋੜੀ ਤੈਨੂੰ ਦੱਸ ਤੈਨੂੰ।
ਹਾਂ, ਹਜ਼ਾਰ ਰੁਪਏ ਦੋ ਬੰਦੇ ਯਾਰ, ਤਿੰਨ ਵੀ ਕਿਹੜੇ ਲੱਗਣੇ ਆ, ਐਵੇਂ ਮਾਰੀ ਜਾਂਦਾ ਇਹ।
ਦੋ ਕਿਹੜੇ ਯਾਰ ਮਾਰੀ।
ਹਾਂ ਪੱਚੀ ਹੈ ਆ ਪੱਚੀ ਸੌ, ਮੈਂ ਤਾਂ ਫੇਰ ਵੀ ਆਖਦਾ ਪੱਚੀ ਸੌ ਤਿੰਨ ਹਜ਼ਾਰ ਆ, ਚੱਲ ਤੈਨੂੰ ਤਿੰਨ
ਤੈਨੂੰ ਤਾਂ ਭੋਗਦਾ ਊਂ ਸੱਦਣਾ, ਤੂੰ ਆਪਦੀ ਥੋੜਾ ਦਿਹਾੜੀ ਲਏਗਾ ਹੁਣ।
ਪੈਂਤੀ ਸੌ ਰੁਪਈਆ ਦੇ ਬਸ, ਪੈਂਤੀ ਸੌ।
ਹਜ਼ਾਰ ਦੇ ਦਿਆਂਗੇ, ਤੂੰ ਆਉਣਾ।
ਤਿੰਨ ਮਿਲੂਗਾ ਤੈਨੂੰ।
ਨਹੀਂ ਨਹੀਂ ਪਾ, ਚੁੱਪ ਕਰ ਜਾ ਡਾਕਟਰ,
ਨਹੀਂ ਨਹੀਂ, ਤੈਨੂੰ ਨੀ ਤਿੰਨ ਦੇਣਾ
ਚੁੱਪ ਕਰ
ਅੱਜ ਤਾਂ ਬਸ ਤੈਨੂੰ
ਅਸੀਂ।
ਸਿਆਣਾ ਬਣਿਆ ਕਰ ਮੇਰਾ ਪੁੱਤ।
ਲਾਲਚ ਇਹ ਆ ਤਿੰਨ ਦਿਨਾਂ ਦੇ ਤਾਂ ਤੈਨੂੰ ਵਿਆਹ
ਅਸੀਂ ਸਾਡੇ
ਅੱਗੇ ਦੱਸੋ, ਮੇਰੀ ਗੱਲ ਸੁਣ,
ਹੈ ਤੇਰਾ ਭੈਣ ਦੋ ਵਿਆਹ
ਸਾਡੇ ਗੱਲ ਸੁਣ ਮੇਰੀ।
ਅੱਗੇ ਮੇਰੀ ਗੱਲ ਸੁਣ, ਅੱਗੇ ਤੁਸੀਂ ਪ੍ਰੋ ਮੇਰੀ ਗੱਲ, ਅੱਗੇ ਪ੍ਰੋਗਰਾਮ ਕੀਤਾ ਤੁਸੀਂ, ਮੈਂ ਸਿਰੇ ਹੋਇਆ।
ਪਏ ਪੂਰੇ ਤੇ ਤੈਨੂੰ ਭੈਣ ਚ ਪੈ ਸੱਦੀ ਰੱਖਾਂਗੇ। ਹਾਂ,
ਚਲੋ ਪ੍ਰੋ ਹੁਣ ਤਾਂ ਖੁਸ਼ੀ ਦਾ, ਹੁਣ ਤਾਂ ਭੈਣ ਚ ਪੰਜ ਸੌ ਰੁਪਈਆ ਵੱਧ ਦੇ ਦੇ ਭੈਣ ਚੋ, ਕੀ ਹੈ ਇਹਦੇ?
ਹੂੰ। ਨਹੀਂ ਨਹੀਂ, ਤੈਨੂੰ ਪੱਚੀ ਸੌ ਤੋਂ ਪੰਜ ਸੌ ਬਾਅਦ ਦਿੰਨੇ ਆ।
ਨਹੀਂ ਨਹੀਂ,
ਵਿਆਹ ਮੌਕੇ ਦੇ ਦੂੰਗਾ ਜਾ ਤੈਨੂੰ ਹਜ਼ਾਰ ਰੁਪਿਆ ਵਾਧਾ ਰੂਪਾ ਬੈਠਾ ਤੇਰੇ
ਕਿਉਂ ਕਰੀ ਜਾਣਾ ਯਾਰ? ਜਮਾਂ
ਉਹ ਤੂੰ ਨਹੀਂ ਮੇਰਾ
ਮਗੇ
ਕਿਉਂ ਥੱਲੇ ਛੱਡ ਜਾਂਦਾ?
ਜਮਾਂ ਯਾਰ ਤੂੰ।
ਹਾਂ
ਪੁੰਡਣ ਕਰਦੇ ਵਾਲਾ ਟੋਪੀ ਲੈ ਲਓ ਮੇਰੀ, ਆ ਲੈ ਫੜੋ, ਆ
ਕੋਈ ਤੂੰ ਭੋਰਾ ਪੁੰਨਦਾਨ ਕਰਦੇ।
ਚਿੱਟੇ
ਲੈ ਲਓ ਟੋਪੀ।
ਟੋਪੀ ਲੈ ਲਓ ਫਿਰ।
ਹੋਰ ਫੇਰ ਕੀ, ਹੋਰ ਕੀ, ਹੋਰ ਕੀ?
ਉਹ ਬਾਹਲੇ ਨਖਰੇ ਆਉਂਦੇ ਤੈਨੂੰ ਤਾਂ, ਸਹੀ ਗੱਲ ਆ ਵਾਕਿਆ।
ਆ ਜਾਕਟ ਲੈ ਲਓ, ਹੋਰ ਕੀ ਹੈ ਜਿਹੜੀ?
ਇਹ ਪਗਾਈਆਂ
ਹੋਰ ਹਾਂ
ਹਾਂ, ਉਹ
ਹੋਰ ਕੀ ਯਾਰ,
ਉਹਨਾਂ ਦੇ ਹਜ਼ਾਰ
ਹੀ
ਜਮਾਂ ਹੀ ਭੈਣ ਦੇ ਥੱਲੇ ਸੁੱਟ ਦਿੰਦੇ।
ਦੂਜਾ ਨਹੀਂ ਤੇ ਉਹਨਾਂ ਦੇ ਕਪੜੇ ਚ ਕਪੜੇ ਉਹਨਾਂ
ਉਹਦਾ ਉਹ ਸਿੱਧੀਆਂ ਤੇ ਧਰੀਆਂ ਹੀ
ਪਾਣੀ ਮੰਗੇ ਹੀ ਨਾ ਭੈਣ।
ਦਾ ਬਸ ਜਾਂਦੀ ਰੋਟੀ ਲੱਗੀ ਪਈ ਸੀ।
ਹੁੰਦੀਆਂ, ਉਹ ਧਰੀਆਂ ਹੀ ਹੁੰਦੀਆਂ ਸਿੱਧੀਆਂ।
ਓਏ ਜੱਸ, ਪਾਣੀ ਲਿਆ ਕੇ ਦੇ ਮੈਂ ਇਹਨੂੰ
ਆਉ ਧਰੀਆਂ ਪਈਆਂ ਹੁੰਦੀਆਂ ਉੱਤੇ ਉਹਨਾਂ ਦੇ ਤਾਂ।
ਪਾਣੀ ਪਿਓ ਪਹਿਲਾਂ ਤਾਂ ਇਹਨੂੰ, ਲੈ ਆ
ਰੁਪਈਆ ਦੇ
ਪਾਣੀ ਲਿਆਓ।
ਸਿੰਦਰਾ ਲੈ ਲਾ।
ਦੀ ਪੈਂਤੀ ਸੌ। ਜਦੋਂ ਅੱਗੇ ਨਹੀਂ ਮੈਂ ਬੋਲਿਆ, ਅੱਗੇ ਬੋਲਿਆ ਜ਼ਿਆਦਾ ਕਹਿ ਰਹੇ ਵੀ ਮੈਂ ਜੋ ਰੂਪ ਨੇ ਕਹਿਤਾ ਉਦੋਂ ਇਹਨੇ ਜਦੋਂ ਆਪਣਾ ਪਾਠ ਸੀਗਾ, ਹਣ ਪਾਠ ਸੀਗਾ ਜਿਹੜਾ ਇੱਥੇ ਘਰ ਗੁਰਦੁਆਰੇ ਗੁਰਦੁਆਰੇ ਕਢਾਇਆ, ਮੈਂ ਇੱਕ ਵੀ ਬੋਲਿਆ ਨਹੀਂ।
ਸਾਡੇ ਅੱਗ ਹੁਣ ਵੀ ਉਹੀ ਕਿਹਾ ਮੈਂ ਤੇਰਾ, ਮੈਂ ਤੈਨੂੰ ਦੋ ਹਜ਼ਾਰ ਨਹੀਂ ਆਖਤਾ।
ਜਿਹਨੇ ਕਹਿਤਾ ਬਾਈ ਤਿੰਨ ਮੰਗਿਆ ਸੀਗਾ ਤੇ ਆਂਹਦਾ ਪੱਚੀ ਸੌ।
ਨਹੀਂ ਨਹੀਂ,
ਮੈਂ ਚੱਲ ਠੀਕ ਹੈ ਯਾਰ, ਚੱਲ
ਮੈਂ ਨਹੀਂ ਹੁਣ ਨਹੀਂ ਪੱਚੀ ਸੌ
ਤੇ ਹੁਣ ਹੁਣ ਤਾਂ ਪੰਜ ਸੌ ਸਿੱਧਾ ਹੀ ਵਧਾਤਾ।
ਹੁਣ ਤਾਂ ਖੁਸ਼ੀ ਦਾ ਕੰਮ ਹੈ ਭੈਣ ਚੋ, ਹੁਣ ਤਾਂ ਟਾਹ ਮਾਰਦੇ ਸੂਈ ਨਾਲ ਟਾਹੀਆਂ ਮਾਰਦੇ ਟਾਹ ਛੱਡੇ।
ਤੇ ਤਾਂ ਹੀ ਪੰਜ ਸੌ ਦੇਦਾ। ਉਹ ਨਹੀਂ ਨਹੀਂ, ਤੈਨੂੰ ਪੰਜ ਸੌ ਵੱਧ ਕਰਤਾ ਤੇਰਾ, ਆਪਾਂ ਤਿੰਨ ਹਜ਼ਾਰ ਹੀ ਦੇਣਾ, ਕੋ ਹੱਕੀ ਆ ਤੈਨੂੰ।
ਨਹੀਂ ਨਹੀਂ, ਐ ਨਾ ਕਰੋ ਯਾਰ।
ਹਾਂ,
ਹਾਂ, ਰੌਲਾ ਨਹੀਂ
ਐਵੇਂ ਰੌਲਾ ਨਾ ਪਾਈ ਜਾ।
ਮੈਂ ਤਾਂ ਪੰਜ ਸੌ ਵੱਧ ਆਖਤਾ ਇਹਨੂੰ।
ਪਾਉਂਦਾ, ਪੈਂਤੀ ਸੌ ਰੁਪਇਆ ਦੇਈ ਯਾਰ।
ਹਾਂ, ਤਿੰਨ ਹਜ਼ਾਰ ਬਹੁਤ ਆ, ਚੱਲ ਹੁਣ ਵੀ ਅੱਗੇ ਪੱਚੀ ਸੌ ਸੁਣ ਤਿੰਨ ਹਜ਼ਾਰ
ਨਹੀਂ ਨਹੀਂ, ਉਹ ਆਓ ਉਹ ਵੇ ਉੱਤੋਂ ਸੁੱਟਦੀ ਪੈ ਜੋ
ਹੁਣ ਤਿੰਨ ਹਜ਼ਾਰ ਕਹਿੰਦਾ ਭਾਬੀ, ਠੀਕ ਹੈ।
ਉਹ ਹੋਰ
ਟੋਕਰਾ ਭਰ ਕੇ ਉੱਤੇ ਸੁੱਟਦਾ ਮੇਰੇ।
ਲੈ ਹੋਰ ਦਾ
ਹੋਰ ਕੀ ਹੈ?
ਨਹੀਂ ਨਹੀਂ,
ਪੰਦਰਾਂ ਸੌ ਦਿਹਾੜੀ, ਪੰਦਰਾਂ ਸੌ ਦਿਹਾੜੀ ਕੋਈ ਬਾਰੀ।
ਪੈਂਤੀ ਸੌ ਰੁਪਇਆ ਤੇ ਕੋਈ ਜ਼ਿਆਦੇ ਹੈ ਕਿ ਵੀ? ਮੇਰੀ ਗੱਲ, ਪੈਂਤੀ ਸੌ ਜ਼ਿਆਦੇ ਹੈ?
ਹਾਂ, ਜ਼ਿਆਦਾ ਹੀ ਆਪਾਂ ਸਾਨੂੰ ਪਤਾ ਆਪਾਂ
ਕੋਈ ਜ਼ਿਆਦਾ ਨਹੀਂ ਹੈਗਾ।
ਪੈਂਤੀ ਸੌ ਨਾ ਕਿਤੇ।
ਕਿੰਨੇ ਜਣੇ ਹੋਵੋਗੇ ਤੁਸੀਂ?
ਨਹੀਂ ਨਹੀਂ,
ਦੋ ਜਣੇ।
ਦੋ ਜਣੇ।
ਦੋ ਜਾਣੇ ਆ।
ਅਸੀਂ ਮੇਰੀ ਗੱਲ ਸੁਣੋ, ਅਸੀਂ ਆ ਜਾਂਗੇ ਸ਼ਾਮ ਨੂੰ।
ਹਾਂ
ਪੰਜ ਦਾ ਪ੍ਰੋਗਰਾਮ ਕਿ ਛੇ ਦਾ?
ਹਾਂ, ਪੰਜ ਦਾ ਪੰਜ ਦਾ
ਸ਼ਾਮ ਨੂੰ ਆ ਜਾਂਗੇ ਚਾਰ ਨੂੰ। ਅਸੀਂ ਚਾਰ ਨੂੰ ਆ ਕੇ ਆਪਣਾ ਗੁੰਡਾ ਟੇਟਾ ਸਾਰਾ ਟਿਕਟ ਕਰ ਲਾਂਗੇ।
ਹਾਂ,
ਠੀਕ।
ਭਾਂਡੇ ਵਾਲਾ ਬੰਦਾ ਹੋਊਗਾ ਤੁਹਾਡਾ,
ਕਰਕੇ ਆਉਣਗੇ।
ਉਹ ਸਾਡਾ ਹੋਊਗਾ ਬੰਦਾ।
ਸਮਝਦਾ ਕਰ ਕਿ ਨਹੀਂ?
ਉਹਦਾ ਸਾਡਾ ਹੀ ਹੋਊਗਾ, ਉਹਦਾ
ਹਾਂ, ਤੇ ਰੁਪਈਆ ਦੇ ਦੀ ਪੈਂਤੀ ਸੌ, ਸਿੱਧਾ ਹੋ ਜਾ ਤੇ ਐਂ ਕੜੀ ਵਾਂਗੂ।
ਭਾਂਡੇ ਤੇ ਬਣਾ ਕੇ ਦੇ ਦਾਂਗੇ ਵਧੀਆ।
ਹਾਂ,
ਕੜੀਆਂ ਨੂੰ ਸਿੱਧਾ ਤੂੰ।
ਕੜੀਆਂ ਨੂੰ ਸਿੱਧੇ ਕਰਕੇ ਤਾਂ ਦਰਵਾਜ਼
ਨਹੀਂ ਨਾ ਫੇਰ ਐਵੇਂ ਕੱਚਾ
ਨਹੀਂ ਨਹੀਂ, ਤੇਰਾ ਤੈਨੂੰ ਕੋ- ਘੱਟ ਨਹੀਂ ਆਖਿਆ, ਵੱਧ ਨਹੀਂ ਆਖਿਆ।
ਪੁੱਠੇ ਦਾ ਨਹੀਂ ਹੋਣਾ ਸੀ।
ਜਮਾਂ ਹੀ ਕੱਚਾ ਕਰੀ ਜਾਂਦਾ ਕੰਮ ਤੂੰ।
ਲੈ
ਚਾਹ ਪਿਆ ਦੇ ਇਹਨੂੰ।
ਤਿੰਨ ਹਜ਼ਾਰ ਤਾਂ ਬਹੁਤ ਹੈ।
ਲੈ ਆ ਹੋਵੇ ਭੈਣ,
ਨਹੀਂ ਨਹੀਂ, ਬਹੁਤ ਆ, ਐਵੇਂ ਦਾ ਕਰੀ ਜਾਂਦਾ।
ਬਸ
ਤੂੰ ਨਾ ਦੇਗਾ ਕੁਛ, ਮੈਂ ਊਂ ਹੀ ਚਲਾ ਜਾਊਂਗਾ।
ਚਲੋ ਵੀ ਆ ਜੀ, ਚੱਲ ਇਹਨੂੰ ਤੇਰੀ ਖੁਸ਼ੀ ਫਿਰ।
ਉਹ ਨਾ ਠੀਕ ਹੈ, ਗੱਲ ਨਿਬੜੀ।
ਯਾਰ ਐ ਨਾ ਯਾਰ, ਤੂੰ ਜਮਾਂ
ਨਹੀਂ ਨਹੀਂ, ਤਿੰਨ ਹੀ ਆ,
ਲੈ ਹੋਰ
ਸੇਠਾ ਯਾਰ, ਜਮਾਂ ਕਰਿਆ ਕਰ ਯਾਰ।
ਤਿੰਨ ਠੀਕ ਹੈ।
ਯਾਰ, ਊਂ ਹੀ ਜੇ ਨਹੀਂ, ਊਂ ਹੀ ਆ ਜਾਊਂਗਾ ਮੈਂ।
ਨਹੀਂ,
ਉਦੋਂ ਤਾਂ ਸ- ਉਦੋਂ ਤਾਂ ਅਸੀਂ ਆਪ ਹੀ ਫੜਾ ਦਾਂਗੇ ਸਬਜ਼ੀਆਂ ਫਿਰ।
ਕੁਛ ਨਾ ਦਿਓ ਜੇ ਬਸ, ਜੇ ਤੁਹਾਡਾ ਕੋਈ ਨਿਕਲ ਜੇ ਨਾ, ਇਹ ਡੰਗਾ ਨਿਕਲਦਾ ਸਾਡੇ ਵਾਂਗੂ ਆਉਣ ਤੇ ਆ ਜਾਂਗੇ, ਕੋਈ ਨਹੀਂ। ਹਾਂ, ਹੋਰ ਗੱਲ ਨਿਬੜੀ।
ਉਹ ਹੀ ਲਾ ਜੂਗਾ। ਇਹ ਕਿੰਨਾ ਹੁੰਦਾ? ਪੈਂਤੀ ਸੌ?
ਹੋਰ ਕੀ ਹੈ, ਹੋਰ ਕੀ ਹੈ, ਐਵੇਂ ਮੈਂ ਕੀ ਮੰਗ ਲਿਆ ਦੱਸ?
ਪੰਜ ਸੌ ਦਾ ਰੌਲਾ। ਚੱਲ ਕੋਈ ਨਹੀਂ, ਫਿਰ ਉਧਰ ਵੇਖ ਲਾਂਗੇ।
ਉੱਠ ਘੋੜਾ ਮੰਗ ਲਿਆ।
ਉਹ ਉਦੋਂ ਕਰ ਲਾਂਗੇ,
ਕੋਈ ਨਹੀਂ, ਫਿਰ ਮੌਕੇ ਤੇ ਤੱਕ।
ਪੁੰਨਦਾਨ ਕਰਨਾ ਤਾਂ ਫਿਰ ਕੋਈ ਨਹੀਂ, ਸਵਾਦ ਬਣਾਇਆ ਤਾਂ ਪੈਂਤੀ ਸੌ ਕਰਦਾ।
ਉਹ ਨਹੀਂ, ਫਿਰ ਪੁੰਨਦਾਨ ਕਰਨਾ ਤਾਂ ਫਿਰ ਖੁੱਲ੍ਹ ਕੇ ਕਰੋ।
ਜੇ ਨਾ ਸਵਾਦ ਬਣਾਇਆ ਪੱਚੀ ਸੌ ਕਰ ਲਾ।
ਕਿਉਂ ਨਾ ਸਵਾਦ ਬਣਾਇਆ?
ਪੁੱਤ ਦਾ ਬੁਖਾਰ ਕਰਦੇ ਹੁੰਦੇ ਮੈਂ ਤਾਂ ਕਹਿੰਦੀ ਨਹੀਂ, ਮੇਰੇ ਪੁੱਤ ਨੂੰ ਛੇੜੀ ਜਾਂਦੀ ਤੂੰ ਜਾਂਦੀ ਤੂੰ।
ਹਾਏ ਓਏ, ਬਾਹਰ ਹੋ ਗਿਆ, ਬੁਖਾਰ ਹੋ ਗਿਆ ਨਿੱਕੂ ਨੂੰ। ਕੀ ਹੋ ਗਿਆ? ਤਾਪ ਚੜ ਗਿਆ? ਦਾਈ ਲਏਗਾ? ਚਲ ਸੌਂ ਜਾ, ਦਾਦੀ ਦੀ ਬੁੱਕਲ 'ਚ ਸੌਂ ਜਾ।
ਆ ਵੇਖ, ਸਿਰ ਤਪੀ ਜਾਂਦਾ। ਮੰਮਾ ਮੰਮਾ ਥਰਮਾਮੀਟਰ ਨਾਲ ਬੁਖਾਰ ਚੈੱਕ ਕਰਦੇ, ਨਹੀਂ ਤਾਂ ਡਾਕਟਰ ਟੀਕਾ ਲਾਉਂਦਾ। ਉਹ ਬੋਤਲ ਲਵਾਈ ਜਾਂਦੀ ਅੰਦਰਲੀ ਅੰਦਰਲੀ।
ਹਾਏ, ਲੱਗੀ ਜਾਂਦਾ ਥਰਮਾਮੀਟਰ। ਬੁਖਾਰ ਤਾਂ ਹੈਗਾ, ਉਹ ਸ਼ਕਲ ਹੀ ਦੱਸੀ ਜਾਂਦੀ ਉਹਦੀ।
ਹਮ।
ਐਂ ਤਾਂ ਬੈਠਣ ਵਾਲਾ ਹੈ ਹੀ ਨਹੀਂ ਇਹ।
ਨਾ ਬਾਹਰ ਆਏ ਪਿਆ ਸੀਗਾ ਘੁੱਗੀ ਨੂੰ ਛੂੰ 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 ਹੁੰਦੀ, ਛੂੰ ਛੂੰ ਕਰੀ ਜਾਵੇ ਕਦੀ ਬਾਹਰ ਪਏ।
ਨਜ਼ਰ ਲੱਗ ਗਈ ਓਏ ਨਿੱਕੂ ਨੂੰ।
ਪਈ ਪਿਆ ਤਾਂ ਪਈ ਤਾਂ ਵਧੀਆ ਸੀ।
ਤਾਂ ਤੇਰੇ ਨਾਲ ਬੁਖਾਰ ਫਿਰ ਹੈ ਨਾ ਕਰਕੇ ਦਵਾਈ ਦਿੱਤੀ ਸੀ ਉਦੋਂ, ਉਹ ਚ ਵੀ ਪੈਰਾਸੀਟਾਮੋਲ ਹੋਈ।
ਹਾਂ।
ਬੁਖਾਰ 'ਚ ਤਾਂ ਹੀ ਹੈ ਨਾ, ਸਰੀਰ ਡਾਊਨ ਹੋ ਜਾਂਦਾ, ਤਾਂ ਹੀ ਉਹ ਟਿਕੀ ਬੈਠੀ ਆ।
ਹੈਗਾ।
ਹੂੰ।
ਸੌ ਇੱਕ ਸੌ ਇੱਕ।
ਜ਼ਿਆਦੇ ਮੈਂ ਬੱਚਿਆਂ ਨੂੰ ਵੀ ਵਧੀਆ ਨਹੀਂ ਹੁੰਦੀ ਬੁਖਾਰ, ਸਾਡੇ ਵੀ ਤਜਰਬੇ ਹੈ।
ਹੂੰ। ਫੇਰ ਵੀ ਕੋਈ ਫਰੀ ਪੰਜਾਬ ਪੰਜਾਬ ਦਾ ਕੋਈ ਡਾਕਟਰ ਨਹੀਂ ਛੱਡਿਆ।
ਹੂੰ।
ਤਜਰਬੇ ਤਾਂ ਹੋਣੇ ਹੀ ਆ।
ਤਜਰਬੇ ਹੈ। ਨਹੀਂ, ਮੈਂ ਆਪਾਂ ਨੂੰ ਬੱਚੇ ਤੋਂ ਹੀ ਵੇਖ ਕੇ
ਉਹ ਸ਼ਕਲ ਦੱਸੀ ਜਾਂਦੀ ਉਹਨੂੰ, ਐਂ ਤਾਂ ਹੈ ਹੀ ਨਹੀਂ ਬੈਠਣ ਵਾਲਾ ਇਹ।
ਤਾਂ ਟਿਕਟ ਵਾਲਾ ਹੀ ਹੈ।
ਫਿਰ ਖੇਡ ਖੂਡ ਲੱਗ ਗਈ, ਫਿਰ ਥੋੜੇ ਚਿਰ ਬਾਅਦ ਜਾ ਕੇ ਕਹਿੰਦੀ ਚੀ ਚੀਜੀ ਹੋਰ ਦੇ।
ਉਹਦੇ ਮਾਸੀ ਤੇ ਜਦੋਂ ਨਾਨੀ ਤੇ ਮਾਸੜ ਜਾਣ ਲੱਗਦੇ ਆ ਤੇ ਨਦਰ ਕਹਿੰਦਾ ਵੀ ਮੈਂ ਵੀ ਨਾਲ ਜਾਣਾ, ਤੇ ਉਹ ਚੜ੍ਹ ਕੇ ਬੈਠ ਜਾਂਦਾ ਨਾਲ। ਤੇ ਅਸੀਂ ਵੇਖੋ ਵੀ ਸਾਰੇ ਜਾਣੇ ਰਲ ਕੇ ਕਿਵੇਂ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਆ। ਗੱਡੀ ਆ ਗਈ।
ਨਜ਼ਰ ਨੂੰ ਉਤਾਰਨ ਵਾਸਤੇ ਦੇਖੋ ਬਈ, ਇੱਕ ਦੋ ਤਿੰਨ ਛੇ ਸੱਤ ਜਾਣੇ, ਜ਼ੋਰ ਲੱਗੀ ਜਾਂਦਾ ਪੂਰਾ।
ਨਾ ਹੁੰਦਾ ਫਿਰ ਚੱਲ ਜਾਂਦਾ। ਲੈ ਲਾ।
ਸ਼ਾਮ ਨੂੰ ਲੈ।
ਚੱਲ ਇੱਕ ਅੱਧੀ ਪਜਾਮੀ ਦੇ ਦੇ, ਜੇ ਰੋਈ ਤਾਂ ਅਸੀਂ ਛੱਡ ਜਾਂਗੇ, ਅਸੀਂ ਘਰੇ ਆ ਤੇ।
ਪਜਾਮੀ ਦੇ ਦੇ ਤੂੰ। ਉਧਰ ਬਲੌਗ ਬਣੀ ਜਾਂਦਾ ਸਾਡੂ ਤਰ੍ਹਾਂ ਦਾ।
ਮੈਂ ਕਿਹਾ ਬੁਖਾਰ ਕਰਕੇ ਆ।
ਉਹਦਾ ਪੱਕਾ ਹੀ।
ਚੱਲ ਪਜਾਮੀ ਦੇ ਜਾ ਫਿਰ।
ਆ ਜਾ ਪੁੱਤ, ਮੈਂ ਪਾਪਾ ਚੱਲਿਆ ਫਿਰ।
ਤੇ ਕੋਈ ਨਹੀਂ, ਸ਼ਾਮੀ ਛੱਡ ਦਾਂਗੇ ਫਿਰ।
ਤੂੰ ਚੁੱਪ ਪਜਾਮੀ ਦੇ ਦੇ। ਅੱਖਾਂ 'ਚ ਮਾਣੀ ਵੇਖ ਲੈ ਕਿੰਨਾ ਆਇਆ ਪਿਆ। ਆਹ ਅੱਖ 'ਚ ਕੀ ਆ? ਆ ਜਾ ਪੁੱਤੂ, ਆ ਵੀ ਦੀਦੀਆਂ ਚੱਲੀਆਂ। ਉਹ ਸਾਰੀਆਂ ਦੀਦੀਆਂ ਖੜੀਆਂ ਲੈਣ 'ਚ। ਕਿਸੇ ਦੇ ਆ ਗਏ, ਉਹਨਾਂ ਨੇ ਖੇਡਣਾ ਐ ਇਹਦੇ ਨਾਲ।
ਸ਼ਾਮ ਨੂੰ ਜਾਂ ਫਿਰ ਆ ਜਾਏ ਜਾਂ ਫਿਰ ਛੱਡ ਜਾਣਗੇ।
ਮੇਰੇ ਪਿੱਛੇ ਲੱਗ ਜਾ।
ਆਪਾਂ ਕਰਨ ਲੱਗੇ ਗੇਮ ਸਟਾਰਟ। ਤੂੰ ਨਹੀਂ ਖੇਡਦੀ? ਤੇ ਆਪਾਂ ਪਾਏ ਆ ਇਹਨਾਂ ਨੂੰ ਅਲਫਾਬੈਟ, ਤੇ ਜਿਹੜੇ ਪ੍ਰਾਈਜ਼ ਆ ਉਹ ਵੀ ਸਾਹਮਣੇ ਆ, ਤੇ ਹੁਣ ਹੀ ਆਪਾਂ ਨੂੰ ਇੱਕ ਇੱਕ ਕਰਕੇ ਦੱਸਣਗੇ ਤੇ ਜੋ ਵੀ ਹੋਇਆ। ਤੇ ਆ ਫੜ ਕੇ ਰੱਖੋ ਨਜ਼ਰ ਤੂੰ। ਸੀਰਤ ਨੂੰ ਆਪਾਂ ਹੈਂਡਓਵਰ ਕਰਤਾ ਇਹ। ਤੇ ਚਲੋ ਵੀ ਸਟਾਰਟ। ਸ਼ਬਦ। ਨੋ, ਚਲੋ ਪਿੱਛੇ।
ਜ਼ੈਡ। ਕੀ ਮਿਲਿਆ?
ਯੈਸ, ਹਾਂ ਹਾਂ, ਬਸ ਬਾਅਦ ਚ ਦੱਸ ਦਾਂਗੇ।
ਦੱਸ ਤਾਂ ਸਹੀ।
ਕਰ ਕਰੇ। ਨੋ।
ਸੀ। ਯੈਸ।
ਲੇਜ਼। ਹਾਂ, ਬਸ ਲਾਸਟ ਰਹਿ ਗਿਆ, ਕਰੋ।
ਜੋ ਮਿਲ ਰਹੀ। J.
No.
K.
No.
L.
No.
M.
No.
Y.
No.
W.
No.
Q.
No.
O.
T.
No.
R.
Yes.
ਮੰਚ ਕਰ।
ਬਈ ਇਹ ਇਹ ਕਰ ਗਈ ਨੂਰ, ਕਰ ਗਈ ਜ਼ੈਡ ਤੇ ਆਰ।
ਕੁਰਕੁਰੇ ਤੇ ਮੰਚ।
ਠੀਕ ਹੈ, ਤੇ ਜਿਹੜੀ ਸ਼ਬਦ ਨੇ ਸੀ ਜਿਹੜਾ ਗੈਸ ਕੀਤਾ ਸੀਗਾ, ਤੇ ਨੂਰ ਨੇ ਕੀਤਾ ਸੀਗਾ ਜ਼ੈਡ। ਜ਼ੈਡ ਤੇ ਆਰ ਹੀ ਸੀ ਨਾ ਸੀਰਤ?
ਦੋ ਪੈਕਟ ਲੈ, ਦੋ ਪੈਕਟ।
ਠੀਕ ਹੈ, ਕੁਰਕੁਰੇ ਦੇ ਮੰਚ ਦੀ ਵਿਨਰ ਹੋ ਗਈ ਇਹ ਦੂਜੀ ਆਪਣੀ ਨੂਰ, ਤੇ ਇਹ ਹੋ ਗਈ ਫੇਰ ਲੇਜ਼ ਦੀ ਵਿਨਰ ਜਿਹੜੇ ਡਾਕਟਰ ਨੇ ਬੰਦ ਕੀਤੇ ਆ। ਚਲੋ ਬਈ, ਤੇ ਉਹ ਜਿਹੜੀ ਉਹ ਫੇਰ ਬਈ ਜੀ, ਉਹਦਾ ਉਹ ਸਾਰਾ ਕੁਝ ਹੀ ਬੰਦ ਆ, ਤੇ ਤਾਂ ਹੀ ਉਹ ਜਿੱਤ ਹੀ ਨਹੀਂ ਪਈ। ਉਹਨੂੰ ਸਾਰਾ ਕੁਝ ਬੰਦ ਕੀਤਾ, ਨਾ ਉਹਨੇ ਲੇਜ਼ ਖਾਣੇ, ਨਾ ਕੁਰਕੁਰੇ ਤੇ ਨਾ ਮੰਚ, ਤੇ ਉਹ ਤਾਂ ਹੀ ਨਹੀਂ ਉਹ ਜਿੱਤ ਰਹੀ ਉਹ। ਵੀ ਆਪਾਂ ਕਰਨ ਲੱਗੇ ਆ ਸੈਕਿੰਡ ਰਾਊਂਡ ਸਟਾਰਟ, ਤੇ ਜਿਹੜੇ ਆਪਾਂ ਪਾਤੇ ਆ ਪੰਜਾਬੀ ਚ, ਠੀਕ ਹੈ, ਤੇ ਹੁਣ ਆਪਾਂ ਨੂੰ ਫੇਰ ਇੱਕ ਵਨ ਬਾਈ ਵਨ ਕਰਕੇ ਦੱਸਣਗੇ ਇਹ।
ਐੜਾ।
ਤੇ ਜਿਹੜੇ ਪ੍ਰਾਈਜ਼ ਆ ਉਹ ਸਾਹਮਣੇ ਇਹਨਾਂ ਦੇ। ਤੇ ਖੜ ਜਾ,
ਇਹ ਮੇਰੇ ਤੋਂ ਪੁੱਛੀ ਜਾਂਦੀ ਆ।
ਨਾ।
ਚੱਲ ਬਈ ਦਸ ਸ਼ਬਦ।
ਐੜਾ।
ਨਹੀਂ।
ਝੱਜਾ।
ਨਹੀਂ।
ਆੜਾ।
ਨਹੀਂ।
ਊੜਾ।
ਨਹੀਂ।
ਕੱਕਾ।
ਨਹੀਂ।
ਯਈਆ।
ਨਹੀਂ।
ਰਾਰਾ।
ਨਹੀਂ।
ਪੱਪਾ।
ਨਹੀਂ।
ਛੱਡ ਦੇ। ਰਾੜਾ।
ਨਹੀਂ।
ਹੂੰ, ਕੁਰਕੁਰੇ।
ਕਰ ਜਾ ਲੱਲਾ।
ਚੱਲ।
ਚੱਲ ਪਿੱਛੇ, ਚੱਲ ਪਿੱਛੇ।
ਪਿੱਛੇ ਜਾ।
ਯੈਸ।
ਮੰਚ।
ਦੋ ਮੰਚ, ਤਿੰਨ ਕੁਰਕਰਿਆਂ ਦੇ ਪੈਕਟ।
ਵਾਹ ਵਾਹ।
ਮੈਨੂੰ ਕੁਰਕੁਰੇ ਨਹੀਂ ਚਾਹੀਦੇ।
ਨਾ।
ਕੁਰਕੁਰਿਆਂ ਚ ਮਿਰਚ, ਕੁਰਕੁਰਿਆਂ ਚ ਮਿਰਚ ਹੁੰਦੀ ਆ।
ਚੱਲ ਬੋਲ।
ਕਰ- ਕੁਰਕੁਰਿਆਂ ਚ ਮਿਰਚ।
ਚੱਲ ਪੁੱਤ, ਦੱਸ ਅੱਗੇ, ਅੱਗੇ ਦੱਸ।
ਬੋਲ ਬੋਲ ਬੋਲ
ਇੱਕ ਰਹਿ ਗਿਆ ਗੈਸ ਕਰਨ ਵਾਲਾ।
ਬੋਲ।
ਈੜੀ।
ਤੇ ਲੇਜ਼ ਵੀ ਜਿੱਤ ਗਈ ਬਈ ਜੀ।
ਯੈਸ।
ਮੈਂ ਇੱਥੇ ਹੈਗੀ ਕਾਹਦੇ ਵਾਸਤੇ ਆ?
ਤੈਨੂੰ ਦੱਸਿਆ ਵੀ।
ਉਹ ਯਾਰ ਮਾਮੇ, ਮੈਨੂੰ ਨਾ ਦੋ ਚਾਕਲੇਟਾਂ ਮਿਲੀਆਂ, ਤਿੰਨ ਕੁਰਕੁਰੇ ਦੇ ਪੈਕਟ।
ਮੈਨੂੰ ਮਿਲਿਆ ਬਾਬਾ ਜੀ ਦਾ ਆਟਾ।
ਮੈਂ
ਤੇ ਦੋ ਸ਼ਬਦ, ਕਿੰਨੇ ਸ਼ਬਦ ਤੂੰ?
ਇਹਨੂੰ ਵੀ ਪੰਜ ਹੀ ਮਿਲੇ ਆ।
ਇੱਕ ਮੰਚ, ਇੱਕ ਲੇਜ਼ ਤੇ ਇੱਕ ਕੁਰਕੁਰੇ।
ਆ ਕੁਰਕੁਰੇ ਨਹੀਂ ਚਾਹੀਦੇ।
ਲੈ ਕਰਕੇ ਰਹਿਣੇ ਦੇ ਦੇ।
ਦੋ ਮੰਚ।
ਮੰਚ ਹੈਗੇ ਆ।
ਮੇਰੇ ਕੋਲ ਦੋ ਮੰਚ ਆ, ਇੱਕ ਮੇਰੇ ਤੋਂ ਮੰਚ ਲੈ ਸਕਦੇ ਆ।
ਹਾਂ, ਦੋ ਮੰਚ।
I can take Kurkure because I love that.
I ਆਈ ਤੇ ਕੁਰਕੁਰੇ।
ਬਾਲੀ ਇੰਗਲਿਸ਼ ਨਾ ਕੋ, ਤੇਰੇ ਨਾਲ ਵੱਧ ਮੈਨੂੰ ਆਉਂਦੀ ਆ।
Offer ਹੋ ਸਕਦੀ ਆ ਸਾਡੇ ਦੋਨਾਂ ਚ ਐਕਸਚੇਂਜ ਦੀ।
But you can't offer, you know.
ਬਸ ਠੀਕ ਆ, ਹਾਂ ਤੁਸੀਂ ਕਰ ਲਓ।
ਹੁਣ ਹੈਗੇ ਇੱਕ ਸੌ ਇੱਕ ਇੱਕ ਤੋਂ ਸੌ ਦੇ ਵਿੱਚ number.
But you can't offer your money. That is the price, not your money, not of your money.
ਹਾਂ,
ਨਹੀਂ, ਪੰਜਾਹ ਤੋਂ ਲੈ ਕੇ ਸੌ ਦੇ ਵਿੱਚ, that is left.
It's not of your money. That doesn't belongs to you. That belongs to him. They will give the price. Don't give her.
ਪੰਜਾਹ ਤੋਂ ਲੈ ਕੇ ਸੌ ਦੇ ਵਿੱਚ ਵਿੱਚ ਗਿਣ।
ਬਈ ਉਹ ਦੇਖਦੀ ਆ।